ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਉ ਜਪਜੀ ਸਾਹਿਬ ਓ ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਸੋਚ ਸੋਚ ਨਾ ਹੋਈ ਜੇ ਸੋਚੀ ਲਖਵਾਰ ਚੁਪ ਚੁਪ ਨਾ ਹੋਈ ਜੇ ਲਾਇ ਰਹਾ ਨਿਵਤਾਰ ਭੁਖਿਆ ਭੁਖ ਨਾ ਉਤਰੀ ਜੇ ਬੰਨਾ ਪਈਆ ਭਾਰੋ ਸੈ ਸੋਸਿ ਅਣ ਪਾਲਖੋ ਹੋ ਹੈ ਤਾ ਇੱਕ ਨ ਚੱਲੇ ਨਾਲ ਕਿਉ ਸਚਿਆਰਾ ਹੋਈਐ ਕਿਉ ਕੋੜਾ ਤਤ ਪਾਲੋ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮੀ ਹੋਣ ਆਕਾਰ ਹੁਕਮ ਨਾ ਕਹਿਆ ਜਾਈ ਹੁਕਮੀ ਹੋਣ ਜੀ ਹੁਕਮ ਲਵੜਿਆਈ ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਐ ਇਕ ਨਾ ਹੁਕਮੀ ਬਖਸ਼ੀਸ ਇਕ ਹੁਕਮੀ ਸਦਾ ਪੁਵਾਈਐ ਹੁਕਮ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ ਨਾਨਕ ਹੁਕਮੈ ਜੇ ਬੁਝੈ ਤਾ ਹਉਮੈ ਕ ਨ ਕੋਈ ਗਾਵੇ ਕੋ ਤਾਣ ਹੋਵੇ ਕਿਸੈ ਤਾਣੋ ਗਾਵੇ ਕੋ ਦਤ ਜਾਣੇ ਨੀਸਾਣ ਗਾਵੇ ਕੋ ਗੁਣ ਵੜਿਆਈਂ ਆਚਾਰ ਗਾਵੇ ਕੋ ਵਿਦਿਆ ਵਿਖੰਮੀ ਚਾਰ ਗਾਵ ਕੋ ਸੋਜ ਕਰੇ ਤਨ ਖੇ ਗਾਵ ਕੋ ਜੀ ਲੈ ਫਿਰ ਦੇਹ ਗਾਵ ਕੋ ਜਪ ਦਸ ਦੂਰ ਗਾਵ ਕੋ ਵੇਖੇ ਹਾਤ ਰਾਹ ਦੂਰ ਕਥਨਾ ਕਥਿ ਨ ਆਵੈ ਤੋ ਟੋ ਕਥ ਕਥ ਕਥੀ ਕੋਟੀ ਕੋਟ ਕੋਟ ਧਿੰਦਾ ਦੇ ਲੰਦ ਥਕ ਪਾਹ ਜੁਗਾ ਜੁਗੰਤਰ ਖਾਹੀ ਖਾਹ ਹੁਕਮੇ ਹੁਕਮ ਚਲਾਏ ਰਾਹੋ ਨਾਨਕ ਵਿਗਸਾਹਿ ਪਰਵਾਹੋ ਸਾਚਾ ਸਾਹਿਬੋ ਸਤਿਨਾਏ ਭਾਖਿਆ ਪਾਉ ਆਪਾਰੋ ਅੱਖ ਮੰਗਹਿ ਦੇਹ ਦੇ ਤਾਤ ਕਰੇ ਦਾਤਾਰ ਫੇਰ ਕਗਰ ਰਖਿਆ ਜਿਤੁ ਦਿਸੈ ਦਰਬਾਰ ਮੋਹ ਕ ਬਲਣ ਬੋਲੀਐ ਜਿਤੁ ਸੁਨਹੁ ਧਰੇ ਪਿਆਰ ਅੰਮ੍ਰਿਤ ਵੇਲਾ ਸਤਿਨਾਮ ਵਡਿਆਈ ਵਿਚਾਰ ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰੋ ਥਾਪਿਆ ਨ ਜਾਏ ਕੀਤਾ ਨ ਹੋਇ ਆਪੇ ਆਪ ਨਿਰੰજન ਸੋਏ ਜਿਨ ਸੇਵਿਆ ਤਿਨ ਪਾਇਆ ਮਾਨੋ ਨਾਨਕ ਗਾਵੀਐ ਗੁਰੀ ਨਿਧਾਨਾ ਗਾਵੀਐ ਸੁਣੀਐ ਮਨ ਰਖਿਐ ਪਹਾਉ ਦੁਖ ਪਰ ਹਰ ਸੁਖ ਕਰ ਲੈ ਜਾਏ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮਖੋ ਰਹਿ ਆਸmai ਗੁਰੇਸ਼ਰ ਗੁਰ ਗੋਰਖ ਬਰਮਾ ਗੁਰ ਪਾਰਵਤੀ ਮਾਈ ਜੇ ਹਉ ਜਾਣ ਅਖ ਨਾਹੀ ਕਹਿਣਾ ਕਥਨ ਨਾ ਜਾਏ ਗੁਰਾ ਇੱਕ ਰਹਿ ਬੁਝਾਈ ਸਬਨਾ ਜੀ ਆਖਾ ਇੱਕ ਦਾਤਾ ਸੋ ਮੈਂ ਵਿਸਰਨਾ ਜਾਇ ਤੀਰਥ ਨਾਵਾ ਜੇ ਤਿਸ ਭਾਵ ਵਿਣਪਾਣੇ ਕੈ ਨਾਹੀ ਕਰੀ ਜੇ ਤੀ ਸਿਠੋ ਪਾਈ ਵਖਾਣ ਕਰਮਾ ਕੈ ਮਿਲਾ ਲਈ ਮਤ ਵਿੱਚ ਰਤਨ ਜਿਹਾ ਹਰ ਮਾਣਿਕ ਜੇ ਇੱਕ ਗੁਰ ਕੀ ਸਿੱਖ ਸੁਣੀ ਗੁਰਾ ਇੱਕ ਦੇਵ ਉਜਾਈ ਸਭਨਾ ਜੀ ਆਕਾ ਇੱਕ ਦਾਤਾ ਸੋ ਮਨ ਵਿਸਰਨਾ ਜਾਏ ਜੇ ਜੁ ਵਿਚਾਰੇ ਅਰਜਾ ਹੋਰ ਦਸੂਣੀ ਹੋਏ ਨਵਾ ਖੰਡਾ ਵਿੱਚ ਜਾਣੀਐ ਨਾਲ ਚਲੇ ਸਭ ਕੋਏ ਚੰਗਾ ਨਾਮ ਰਖਾਏ ਕੈ ਜਸ ਕੀਰਤਿ ਜਗਲੇ ਜੇ ਤਿਸ ਨਦਰਨਾ ਆਵੈ ਤ ਵਤਨ ਪੁੱਛਕੀ ਕੀਟ ਨਰ ਕੀਟ ਕਰ ਦੋਸੀ ਦੋਸ਼ ਤਰੇ ਨਾਨਕ ਨਿਰਗੁਣ ਗੁਣ ਕਰੇ ਗੋਵੰਤਿਆ ਗੁਣ ਦੇ ਤਹਾ ਕੋਈ ਨਾ ਸੋਝਾਈ ਜਤਸ ਗੁਣ ਕੋਈ ਕਰੇ ਸੁਣਿਆ ਸਿਦ ਪੈਰ ਸੁਰਨਾਥ ਸੁਣਿਆ ਧਰ ਤਵ ਲਿਆਕਾਸ ਸੁਣਿਆ ਦੀਪ ਲੋ ਪਾਤਲ ਸੁਣਿਆ ਪਹੁਨ ਸਖਾ ਕਾਲ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਰਬਰਮਾਇੰਦ ਸੁਣਿਆ ਮੁਕਤ ਸਲਾਮੰਦ ਸੁਣਿਆ ਜੋਗ ਜੁਗਤ ਤਨੁ ਪਹਿਦ ਸੁਣਿਆ ਸਾਸਤ ਸਿਮਰਤ ਰੇਦ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਤ ਸੰਤੋਖ ਗਿਆਨ ਸੁਣਿਆ 68 ਸਿਨਾ ਨਾਮ ਸੁਣਿਆ ਪੜ ਪੜ ਪਾਵੈ ਮਾਨ ਸੁਣਿਆ ਲਗ ਸਹਜ ਤਿਆਨ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਾਰਾ ਗੁਨਾ ਕੇ ਗਾ ਸੁਣਿਆ ਸੇਖ ਪੀਰ ਪਾਤਸ਼ਾਹ ਸੁਣਿਆ ਅੰਦੇ ਪਵੈ ਰਾਹੋ ਸੁਣਿਆ ਹਾਥੋ ਐਸ ਗਾਹੋ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੂਖ ਪਾਪ ਕਾ ਨਾਸ ਮੰਨੇ ਕੀ ਗਤ ਕਹੀ ਨਾ ਜਾਏ ਜੇ ਕੋ ਕਹਿ ਪੀਛੇ ਪਛਤਾਏ ਕਾਗਦ ਕਲਮ ਨਾ ਲਿਖਣ ਹਾਰੋ ਮਨ ਕ ਬਹਿ ਕਰਨ ਵਿਚਾਰ ਐਸਾ ਨਾਮ ਨਿਰੰજન ਹੋਏ ਜੇ ਕੋ ਮਨ ਜਾਣ ਮਨ ਕੋਏ ਮਨ ਸੁਰਤ ਹੋਏ ਮਨ ਬੁੱਧਾ ਮਨ ਸਗਲ ਭਵਨ ਕੀ ਸੋਧਾ ਮਨ ਮੋਹ ਚੋਟ ਨ ਕਾਏ ਮਨ ਜਮ ਕੈ ਸਾਥ ਨਾ ਜਾਏ ਐਸਾ ਨਾਮ ਨਿਰੰજન ਹੋਏ ਜੇ ਕੋ ਮਨ ਜਾਣ ਮਨ ਕੋਏ ਮਨ ਨ ਮਾਰਗ ਠਾਕ ਨਾ ਪਾਏ ਮਨ ਪਤ ਸਿਓ ਪ੍ਰਗਟ ਜਾਏ ਮਨ ਮਗ ਨ ਚੱਲੇ ਪੰਥ ਮਨ ਧਰਮ ਸੇਤੀ ਸੰਬੰਧ ਐਸਾ ਨ ਅਨਿਰੰਝਰ ਹੋਏ ਜੇ ਕੋ ਮਨ ਜਾਣ ਮਨ ਕੋਏ ਮਨ ਪਾਵੇ ਮੁਕਤ ਦਵਾਰੋ ਮਨ ਪਰਵਾਰਾ ਸਦਾ ਮਨ ਕਰ ਤਾਰੇ ਗੁਰ ਸੇਖ ਮਨ ਨਾਨਕ ਭਵੈ ਨ ਭੀਖਾ ਐਸਾ ਨਾਮ ਨਿਰੰਝਨ ਹੋਏ ਜੇ ਕੋ ਮਰ ਜਾਣ ਮਨ ਕੋਏ ਪੰਜ ਪਰਵਾਨ ਪੰਜ ਪਰਦਾਨ ਪੰਚੇ ਪਵਹਿ ਦਰਗਹ ਮਾਨ ਪੰਚੇ ਸੋਹ ਦਰਜਾਨ ਪੰਚ ਕਾ ਗੁਰੇ ਉਤਿਹਾਨ ਜੇ ਕੋ ਕਹ ਕਰ ਵਿਚਾਰੋ ਕਰਤੇ ਕੈ ਕਰਨ ਨਾਹੀ ਸੋ ਮਾਰ ਤੋਲ ਧਰਤ ਆਕਾ ਪੂਤ ਸੰਤੋਖਤਾ ਪ੍ਰਖਿਆ ਜਨ ਸੂਤ ਜੇ ਕੋ ਗੁਜਾ ਹੋ ਸਚਿਆ ਰੋਤ ਤੋਲ ਉਪਰ ਕੇ ਤਪਾਰ ਧਰਤੀ ਹੋਰ ਪਰੇ ਹੋਰ ਹੋਰ ਤਿਸਤੇ ਭਾਰ ਤਲੈ ਕਵਣ ਜੋਰ ਜੀ ਜਾਤ ਰੰਗਾ ਕੇ ਨਾਮ ਸਭ ਨਾਲ ਲਿਖਿਆ ਬੁੜੀ ਕਲਾ ਇਹੋ ਲਿਖਾ ਲਿਖ ਜਾਣਾ ਕੋਈ ਲਿਖਾ ਲਿਖਿਆ ਕੀਤਾ ਹੋਏ ਕੀਤਾ ਤਾਣ ਸੁਆਲ ਹੋ ਰੂਪ ਕੀਤੀ ਦਾਤਿਣ ਕੋਨਕੂਤ ਕੀਤਾ ਪਸਾਓ ਏਕੋ ਕਵਾਓ ਤਿਸਤੇ ਹੋਏ ਲਖ ਦਰਿਆ ਕੁਦਰਤ ਕੌਣ ਕਾ ਵਿਚਾਰੋ ਵਾਰ ਨਾ ਜਾਵੇ ਇੱਕ ਵਾਰ ਜੋ ਤੁਧ ਪਾਵੇ ਸਹੀ ਫਲੀਕਾਰ ਤੂੰ ਸਦਾ ਸਲਾਮਤੋ ਨਿਰੰਕਰ ਅਸੰਖ ਜਾਪ ਸੰਖ ਭਾਉ ਅਸੰਖ ਪੂਜਾ ਸੰਖ ਤਪਤਾ ਅਸੰਖ ਗ੍ਰੰਥ ਮੁਖ ਵੇਦ ਪਾਠ ਅਸੰਖ ਜੋਗ ਮੰਨ ਰਹਿ ਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਅਸੰਖ ਸਤਿ ਅਸੰਖ ਦਾਤਾਰ ਅਸੰਖ ਸੂਰਮਹੋ ਪਖਸਾਰ ਅਸੰਖ ਮੋਨ ਲਿਵ ਲਾਇਤਾਰ ਕੁਦਰਤ ਕੌਣ ਕਾ ਵਿਚਾਰ ਵਾਰ ਨਾ ਜਾਵੇ ਇਕ ਵਾਰ ਜੋ ਤੁਧ ਭਾਵੈ ਸਹਿ ਭਲੀਕਾਰ ਤੂ ਸਦਾ ਸਲਾਮਤੋ ਨਰੰਕਾਰ ਅਸੰਖ ਮੂਰਖ ਅੰਧ ਘੋਰ ਸੰਖ ਚੋਰ ਹਰਾਮ ਖੋਰ ਅਸੰਖ ਅਮਰ ਕਰ ਜਾਹੇ ਜੋਰ ਸੰਖ ਗਲਵੜ ਹੱਤਿਆ ਕਮਾਹੇ ਅਸੰਖ ਪਾਪੀ ਪਾਪ ਕਰ ਜਾਹੇ ਅਸੰਖ ਕੂੜਿਆਰ ਕੂੜੇ ਫਿਰਾ ਅਸੰਖ ਮਲੇਸ਼ ਮਨ ਭਖ ਖਾਹੇ ਅਸੰਖ ਨਿੰਦਕ ਸਿਰ ਕਰ ਰਹਾ ਪਾਰ ਨਾਨਕ ਨੀਚ ਕਹਿ ਵਿਚਾਰ ਵਾਰ ਅਨ ਜਾਵਾ ਇਕ ਵਾਰ ਜੋ ਤੁਧ ਭਾਵੇ ਸਈ ਭਲੀਕਾਰ ਤੂ ਸਦਾ ਸਲਾਮਤੋ ਤਰੰਕਰ ਅਸੰਖ ਨਾਵਾ ਸੰਖ ਥਾਵ ਗੰਮ ਗੰਮ ਅਸੰਖ ਲੋ ਸੰਖ ਕਹਿ ਸਿਰ ਭਾਰ ਹੋਏ ਅਖਰੀ ਨਾਮ ਅਖਰੀ ਸਲਾਹ ਅਖਰੀ ਗਿਆਨ ਗੀਤ ਗੁਣ ਗਾ ਅਖਰੀ ਲਿਖਣਾ ਬੋਲਣ ਬਾਣ ਅਖਰਾ ਸਿਰ ਸੰਜੋਗ ਵਖਾਣ ਜਿਨ ਇਹ ਲਿਖੇ ਤਿਸਰਨਾ ਹੈ ਜਿ ਫਰਮਾਏ ਤਿਉ ਤਿ ਉਪਾਹ ਜੇ ਤਾ ਕੀਤਾ ਤਿਤ ਨਾ ਹੋ ਵਿਣ ਨਾ ਵੈ ਨਹੀਂ ਕੋਥਾ ਕਦਰਤ ਕਉਣ ਕਾ ਵਿਚਾਰੋ ਵਾਰਿਆ ਨਾ ਜਾਵੇ ਇਕ ਵਾਰ ਜੋ ਤੁਧ ਭਾਵੈ ਸੈ ਭਲੀਕਾਰ ਤੂ ਸਦਾ ਸਲਾਮਤ ਨਰੰਕਾਰ ਧਰਿਆ ਹੱਥ ਪੈਰ ਤਨ ਦੇਹ ਪਾਣੀ ਤੋਤ ਉਤਰਸ ਖੇਹ ਮੂਤ ਪਲੀਤੇ ਕੱਪੜ ਦੇਸਾ ਬਨ ਲਈਐ ਉਹ ਤੋਏ ਪਰੀ ਇਹ ਮਤ ਪਾਪਾ ਕ ਸੰਗੋ ਉਹ ਤੋ ਪੈ ਨਾ ਵੇ ਕਰੰਗਾ ਪੁੰਨੀ ਪਾਪੀ ਆਖਾਂ ਨਾ ਕਰ ਕਰ ਕਰਨਾ ਲਿਖ ਲੈ ਜਾਓ ਆਪੇ ਵੀਰ ਆਪੇ ਹੀ ਖਾ ਹੋ ਨਾਨਕੋ ਕਮੇ ਆਵੋ ਜਾਓ ਕੀਰਤ ਤਪ ਦਿਆਦਤ ਦਾਨ ਜੇ ਕੋ ਪਵੈ ਤਿਲ ਕਾਮਨਾ ਸੋਣਿਆ ਮਨਿਆ ਮਨ ਕੀ ਤਾ ਪਾਓ ਅੰਤਰਗਤ ਤੀਰਥ ਮਲਨਾ ਸਭ ਗੁਣ ਤੇਰੇ ਮੈਂ ਨਾਹੀ ਕੋਏ ਵਿਣਗੁਣ ਕੀਤੇ ਭਗਤ ਨਾ ਹੋਏ ਸਵਸਤ ਆਤਮਾ ਗਿ ਬਰਮਾਓ ਸਤਸੁਆ ਸਦਾ ਮਨ ਚਾਓ ਕਵਣ ਸੋ ਵੇਲਾ ਵਖਤ ਕੌਣ ਕਵਣ ਤਿਤ ਕੌਣ ਵਾਰ ਕਵਣਸਾ ਰੁਤੇ ਮਾਹੋ ਕਵਣ ਜਿਤੋ ਹੋਆ ਆਕਾਰ ਵੇਲ ਨਾ ਪਈਆ ਪੰਨ ਤੀਜੇ ਹੋ ਬੇ ਲੇਖ ਕੁਰਾਨ ਵਕਤ ਨਾ ਪਾਇਓ ਕਾ ਦੀਆ ਆਜਾ ਲਿਖਣ ਲੇਖ ਕੁਰਾਨ ਖਿਤਵਾਰ ਨਾ ਜੋਗੀ ਜਾਣਾ ਰੁਤ ਮਾਉਨ ਕੋਈ ਜਾ ਕਰਤਾ ਸਿਰ ਠੀਕੋ ਸਾਜੇ ਆਪੇ ਜਣ ਸੋਈ ਕਿਉ ਕਰ ਅੱਖਾ ਕਿਉ ਸਲਾਹੀ ਕਿਉ ਵਰਨੀ ਕਿਉ ਜਾਣਾਂ ਨਾਨਕ ਅੱਖਣ ਸਭ ਕੋ ਆਖੈ ਇੱਕ ਦੂਜੇ ਸਿਆਣਾ ਵੱਡਾ ਸਾਹਿਬ ਵੱਡੇ ਨਾਹੀ ਕੀਤਾ ਜਾ ਕਾ ਹੋਐ ਨਾਨਕ ਜੇ ਕੋ ਆਪੋ ਜਾਣ ਅਗੇ ਗਿਓ ਨਾ ਸੋਹੈ ਪਤਾਲਾ ਪਤਾਲੋ ਲੱਖ ਅਗਾਸ ਅਗਾਸ ਓੜਕ ਓੜਕ ਭਾਲ ਥਕੇ ਵੇਦ ਕਹਿਣੇ ਕੁਆਤਾ ਸੈ ਸ 18 ਹੈ ਕੰਕਤ ਵਾਸੁ ਲੋਇਕ ਤਾਤ ਲੇਖ ਤਾ ਲਿਖਿਆ ਲੇਖ ਹੋਇ ਵਿਨਾਸ਼ ਨਾਨਕ ਵੱਡਾ ਆਖੀਏ ਆਪੇ ਜਾਣੇ ਆਪ ਸਲਾਹੀ ਸਲਾਹ ਤੇ ਸੁਰਤ ਨ ਪਾਈਆ ਨਦੀਆ ਤਵਾਹ ਕੁਐ ਸਮੁੰਦਰ ਜਾਣੀਐ ਸਮੁੰਦਰ ਸਾਹਾ ਸੁਲਤਾਨ ਗਿਰਾ ਸੈਤੇ ਮਾਲ ਤਨ ਕੀੜੀ ਤੁਲ ਨਾ ਹੋਵਣੀ ਜਿਤਸ ਮਨੋ ਨ ਵਿਸਰਾ ਅੰਤ ਨ ਸਿਫਤੀ ਕਹਿਣ ਨਾ ਅੰਤਨ ਕਰਣਾ ਦੇਣ ਨਾ ਅੰਤ ਅੰਤਨ ਵੇਖਣ ਸੁਣਨ ਨਾ ਅੰਤ ਅੰਤਨ ਜਾਪੈ ਕਿਉ ਮਨ ਮੰਤ ਅੰਤਨ ਜਾਪੈ ਕੀਤਾ ਆਕਾਰ ਅੰਤਨ ਜਾਪੈ ਪਰਵਾਰ ਅੰਤਕਾਰਨ ਕੀਤੇ ਬਿਲਾਹ ਤਾਂ ਕਿ ਅੰਤ ਨਾ ਪਾਏ ਜਾਹ ਇਹੋ ਅੰਤਨ ਜਾਣ ਕੋਇ ਬਉਤਾ ਕਈਐ ਬਉਤਾ ਹੋਏ ਵੱਡਾ ਸਾਹਿਬ ਊਚਾ ਥਾਓ ਊਚੇ ਉਪਰ ਊਚਾ ਨਾਓ ਏ ਵਡਾ ਊਚਾ ਹੋਵੇ ਕੋਈ ਤਿਸ ਊਚੇ ਕੋ ਜਾਣੈ ਸੋਏ ਜਿਵੜੇ ਆਪ ਜਾਣ ਆਪਾ ਪਾਪ ਨਾਨਕ ਨਦਰੀ ਕਰਮੀ ਦਾ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿਲ ਨਾ ਤਮਾਏ ਕੀਤੇ ਮੰਗਹਿ ਜੋਦ ਉਪਾਰ ਕੀਤੇ ਅਗਨਤ ਨਹੀਂ ਵਿਚਾਰ ਕੀਤੇ ਖਖ ਟੁੱਟੈ ਵਿਕਾਰ ਕੀਤੇ ਲੈ ਲੈ ਮਿਹਰਪਾ ਕੀਤੇ ਮੂਰਖ ਖਾਹੀ ਖਾਹ ਕੀਤੇ ਦੁਖ ਭੂਖ ਸਦਮਾਰ ਇਹ ਪੈਦਾ ਤੇਰੀ ਦਾਤਾਰ ਬੰਦ ਖਲਾਸੀ ਪਾਣ ਹੋਇ ਹੋਵ ਰੱਖ ਨਾ ਸਕੈ ਕੋਇ ਜੇ ਕੋ ਖਾਏ ਕਿ ਅਖਣ ਪਾਏ ਉਹ ਜਾਣੇ ਜੇਤੀਆਂ ਮੋਹ ਖਾਏ ਆਪੇ ਜਾਣੇ ਆਪੇ ਦੇ ਅੱਖ ਸਹਿ ਪੈ ਕੇ ਕਿ ਜਿਸ ਨੂੰ ਬਖਸ਼ ਸਿੱਖਤ ਸਲਾਹ ਨਾਨਕ ਪਾਤਸ਼ਾਹ ਪਾਤਸ਼ਾਹ ਹੋ ਅਮੁੱਲ ਗੁਣਾ ਬੁਲਵਾ ਪਾਰ ਅਮੁੱਲ ਵਾਪਾਰੀ ਅਮੁੱਲ ਪੰਡਾਰੋ ਅਮੁਲ ਆਵੈ ਅਮੁਲ ਲੈ ਜਾਹੇ ਅਮੁਲ ਪਾਇ ਅਮੁਲ ਸਮਾਇ ਅਮੁਲ ਧਰਮ ਅਮੁਲ ਦੀ ਬਾਣ ਅਮੁਲ ਤੁਲ ਅਮੁਲ ਪਰਵਾਣ ਅਮੁਲ ਬਖਸ਼ੀਸ ਅਮੁਲ ਨਿਸ਼ਾਨ ਅਮੁਲ ਕਰਮ ਅਮੁਲ ਫਰਮਾਨ ਅਮੁਲ ਮੁਲਾਖੇ ਨਾ ਜਾਏ ਆਖਾ ਖਰਹਿ ਲਿਵਲਾਏ ਅੱਖੇ ਵਿਦ ਪਾਟ ਪੁਰਾਣੂ ਅੱਖੇ ਪੜੇ ਕਰ ਵਖਿਆ ਅੱਖੇ ਪਰਮੇ ਅੱਖੇ ਇੰਦ ਅੱਖੇ ਗੋਪਿਤ ਗੋਵਿੰਦ ਅੱਖੇ ਸਰ ਅੱਖੇ ਸਿੱਧ ਅੱਖੇ ਕਿਤੇ ਕਿਤੇ ਬੁੱਧ ਅੱਖੇ ਦਨ ਅੱਖੇ ਦੇਵ ਅੱਖੇ ਸੁਰ ਨਰ ਮਨੁਜਨ ਸੇਵ ਕੀਤੇ ਆਖੇ ਆਖਣ ਪਾਹ ਕੀਤੇ ਕਹਿ ਕਹਿ ਉਠ ਉਠ ਜਾ ਏਤੇ ਕੀਤੇ ਹੋਰ ਕਰੇ ਤਾ ਆਖ ਨ ਸਕੈ ਕੀ ਕੀ ਜੇਵੜ ਪਾਵੈ ਤੇਵੜ ਹੋਏ ਨਾਨਕ ਜਾਣੈ ਸਾਚਾ ਸੋਏ ਜੇ ਕੋ ਆਖ ਮੁਰ ਵਿਗਾੜੋ ਤਾਲਕੀਆ ਸਿਰਗਾ ਵਾਰਾ ਗਾਵਾਰ ਸੋਦਰ ਕਿਹਾ ਸੋ ਕਰਕੇ ਹਾ ਜਿਤ ਬਹਿ ਸਰਬ ਸੁਮਾਲੇ ਵਾਜੇ ਨਾਦਾਨ ਇਕ ਅਸ਼ੰਖਾ ਕੀਤੇ ਵਾਮਨ ਹਾਰੇ ਕੀਤੇ ਰਾਗ ਪਰੀਸ਼ੋ ਕਹੀ ਅਨਕੇਤੇ ਗਉਮਹਾਰੇ ਗਾਵੈ ਤੋ ਨਾ ਪਾਉਣ ਪਾਣੀ ਬਹਿ ਸੰਸਰ ਗਾਵ ਰਜ ਤਰਮ ਦੁਆਰੇ ਗਾਵੇ ਚਿਤ ਗੁਪਤ ਲਿਖ ਜਾਣਾ ਲਿਖ ਲਿਖ ਤਰਮ ਵਿਚਾਰੇ ਗਾਵੇ ਸਰਬਰਮਾ ਦੇਵੀ ਸੂਣ ਸਦਾ ਸਵਾਰੇ ਗਾਵੇ ਇੰਦ ਇੰਦਾਸਨ ਬੈਠੇ ਦੇਵਤਿਆਂ ਦਰ ਨਾਲੇ ਗਾਵੇ ਸਿੱਧ ਸਮਾਧੀ ਅੰਦਰ ਗਾਉਣ ਸਾਧ ਵਿਚਾਰੇ ਗਾਉਣ ਜਤੀ ਸਤੀ ਸੰਤੋਖੀ ਗਾਵੇ ਵੀਰ ਕਰਾਰੇ ਗਾਵਨ ਪੰਡਿਤ ਪੜਨ ਰਖੇ ਸਰ ਜੁਗ ਜੁਗ ਵੇਦ ਨਾਲੇ ਗਾਵਹਿ ਹੋਣਿਆ ਮਨ ਮੋਹਣ ਸੁਰਗਮatsch ਪਿਆਲੇ ਖਾਵਣ ਰਤਨੋ ਪਾਏ ਤੇਰੇ 68 ਤੀਰਥ ਨਾਲੇ ਗਾਵਹਿ ਦੁਰਮਹਾਭਲ ਸੂਰਾ ਗਾਵਹਿ ਕਾਣੀ ਚਾਰੇ ਗਾਵਹਿ ਖੰਡ ਮੰਡਲ ਵਰਪੰਦਾ ਕਰ ਕਰ ਰਖੇ ਚਾਰੇ ਸੇ ਤਦ ਨੋ ਗਾਵਨ ਜੋ ਗਵੇ ਜੋ ਤੁਧ ਭਾਵਨ ਰਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਗਾਵਨ ਸੇ ਮੈ ਚਿਤਨ ਆਵਨੋ ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸਤਿ ਸਾਹਿਬ ਸੱਚਾ ਸਾਚੀ ਨਹੀਂ ਹੈ ਭੇਹੁ ਸਿ ਜਾਇ ਨਾ ਜਾਸੀ ਰਚਨਾ ਜਿਨ ਨ ਰਚਾਈ ਰੰਗੀ ਰੰਗੀ ਭਾਤੀ ਕਰ ਕਰ ਜਨਸੀ ਮਾਇਆ ਜਨਉਪਾਈ ਕਰ ਕਰ ਵੇਖੈ ਕੀਤਾ ਆਪਣਾ ਜਿਉ ਤਿਸ ਦੀ ਵੜਿਆਈ ਜੋ ਤਿਸ ਪਾ ਸੋਈ ਕਰਸੀ ਹੁਕਮ ਕਰ ਨਾ ਜਾਏ ਸੋ ਪਾਛਾ ਹੋ ਸਾ ਪਾਛਾ ਸਿਬੂ ਨਾਨਕ ਰਹਿ ਨ ਪਰ ਜਾਏ ਮੁੰਦਾ ਸੰਤੋਖ ਸ਼ਰਮ ਪਤ ਝੋਲੀ ਧਿਆਨ ਕੀ ਕਰਹਿ ਬਿਬੂਤ ਖਿੰਤਾ ਕਾਲ ਕੁਆਰੀ ਕਾ ਜੋਤ ਨੰਦਾ ਪ੍ਰਤੀਤ ਆਈ ਪੰਥੀ ਸਗਨ ਮਾਤੇ ਮਨ ਜੀਤ ਜਗ ਜੀਤ ਆਦੇਸ ਤਿਸੈ ਆਦੇਸ ਆਗ ਅਨੀਲ ਅਨਾਗ ਅਨਾਹਤ ਜੁਗ ਜੁਗ ਏਕੋ ਵੇਸ ਭਗਤ ਗਿਆਨ ਦਿਆ ਪੰਡਾਰਨ ਕਟਕਟ ਵਾਜੈ ਨਾਦੋ ਆਪ ਨਾਤ ਨਾਤੀ ਸਭ ਜਕੀ ਰਿਤਿ ਸਿਦੇ ਅਮਰਾਸ ਸੰਜੋਗ ਵਿਜੋਗ ਦੁਇ ਕਾਰ ਚਲਾਵਹਿ ਲੇਖੇ ਆਵਹਿ ਭਾਗ ਆਦੇਸ ਤਿਸੈ ਆਦੇਸ ਆਤ ਅਨੀਲ ਅਨਾਤ ਅਨਾਤ ਤੁਗ ਤੁਗ ਏਕੋ ਵੇਸ ਇਕ ਮਾਈ ਜੁਗਤ ਵਿਆਹੀ ਤਿਨ ਚੇਲੇ ਪਰਵਾਣਾ ਇੱਕ ਸੰਸਾਰੀ ਇੱਕ ਪੰਡਾਰੀ ਇਕ ਲਾਏ دیਵਾਨਾ ਜਿਵ ਤਿਸ ਪਾਵੇ ਤਿ ਵੈ ਚਲਾਵੇ ਜਿਵ ਹੋਵੇ ਫਰਮਾਣਾ ਓਹੋ ਵੇਖੇ ਉਹਨਾਂ ਨਰਨਾਵੈ ਬਖਤਾ ਇਹੋ ਵਿੜਾ ਆਦੇਸ ਤਿਸੈ ਆਦੇਸ ਆਤ ਅਨੀਲ ਅਨਾਦ ਅਨਾਹਤ ਜੁਗ ਜੁਗ ਏਕ ਹੋਵੇਸ ਆਸਣ ਲੋਇ ਲੋਇ ਪੰਡਰ ਜੋ ਕਿਸ ਪਾਇਆ ਸੋ ਏਕਾ ਵਾਰ ਕਰ ਕਰ ਵਿਖੇ ਸਿਰ ਜਨ ਹਾਰ ਨਾਨਕ ਸੱਚੇ ਕੀ ਸਿੱਖੀ ਕਰ ਆਦੇਸ ਇਸੇ ਆਦੇਸ ਆਤ ਅਨੀਲ ਅਨਾਦ ਅਨਾਹਤ ਜੁਗ ਜੁਗ ਏਕ ਹੋਵੇਸ ਇਕ ਦੋ ਜੀ ਬਹੁ ਲਖ ਹੋ ਹੈ ਲਖ ਹੋ ਵਹਿ ਲਖ ਵੀਸ ਲਖ ਲਖ ਗੇੜਾ ਆਖੀ ਹੈ ਇੱਕ ਨਾਮ ਜਗਦੀਸ਼ ਏਤਰਾ ਅਤ ਪਾਉੜੀ ਹੈ ਚੜਿਆ ਹੋਏ 21 ਸੁਣ ਗਲਾ ਆਕਾਸ਼ ਕੀ ਕੀਟਾਈ ਰੀਸ ਨਾਨਕ ਨਦਰੀ ਪਾਈ ਹੈ ਕੂੜੀ ਕੂੜਾ ਠੀਸ ਆਖਾਂ ਜੋਰ ਚ ਪੈਨੈ ਜੋਰ ਜੋਰ ਨਾ ਮੰਗਣ ਦੇ ਨਾ ਜੋਰ ਜੋਰ ਨਾ ਜੀਵਨ ਮਰਨੈ ਜੋਰ ਜੋਰ ਨਾ ਰਾਜ ਮਾਰਨ ਮਨਸੂਰ ਜੋਰ ਨਾ ਸੁਰਤੀ ਗਿਆਨ ਵਿਚਾਰ ਜੋਰ ਨਾ ਦੁਖੀ ਛੁੱਟੈ ਸੰਸਾਰ ਜਿਸ ਹਸਤ ਜੋਰ ਕਰ ਵੇਖੈ ਸੋਏ ਨਾਨਕ ਤਮੇਚ ਨਾ ਕੋਏ ਰਾਤੇ ਰੁਤੇ ਥਿਤੇ ਵਾਰ ਪਉਣ ਪਾਣੀ ਅਗਨੀ ਪਾਤਲ ਕਿਸ ਵੇਰ ਕਰਤੀ ਥਾ ਫਰਖੀ ਤ੍ਰਮਸਾਲ ਤਿਸ ਵੇ ਜੀ ਜੋਤ ਕੇ ਰੰਗ ਤਿਨ ਕੇ ਨਾਮ ਅਨੇਕ ਅਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਸੱਚਾ ਦਰਬਾਰ ਤਿੱਥੈ ਸੋਨ ਪੰਜ ਪਰਵਾਰ ਨਦਰੀ ਕਰਮ ਪਵੈ ਨਿਸ਼ਾਨ ਕਤ ਪਕਾਇਓ ਤਉ ਪਾਏ ਨਨ ਗ ਅਜਪ ਜਾਈ ਧਰਮ ਖੰਡ ਕਾਯੋ ਧਰਮ ਗਿਆਨ ਖੰਡ ਕਾ ਕੋ ਕਰਮ ਕੀਤੇ ਪਉਣ ਪਾਣੀ ਵੈ ਸੰਤਰ ਕੀਤੇ ਕਾਮਹਿ ਇਸ ਕੀਤੇ ਬੁਰ ਮਹਿ ਕਾ ਅਰਥ ਕੜੀਐ ਰੂਪ ਰੰਕੇ ਵੇਸ ਕੀਤਿਆ ਕਰਮ ਭੂਮੀ ਮੇਰ ਕੇਤੇ ਕੇਤੇ ਤੂ ਉਪਦੇਸ ਕੇਤੇ ਇੰਦ ਚੰਦ ਸੂਰ ਕੇਤੇ ਕੇਤੇ ਮੰਡਲ ਦੇਸ ਕੇਤੇ ਸਿੱਧ ਬੁੱਧ ਨਾਥ ਕੇਤੇ ਕੇਤੇ ਦੇਵੀ ਦੇਸ ਕੇਤੇ ਦੇਵਦਨ ਮਨ ਕੇਤੇ ਕੇਤੇ ਰਤਨ ਸਮੁੰਦਰ ਕੇਤੀਆਂ ਖਾਣੇ ਕੇਤੀ ਆਵਾਨੀ ਕੇਤੇ ਪਾਤ ਨਰੀਂਦ ਕੇਤੀਆਂ ਸੁਰਤੀ ਸੇਵ ਕੇਤੇ ਨਾਨਕ ਅੰਤਨ ਅੰਤ ਗਿਆਨ ਖੰਡ ਮੈਂ ਗਿਆਨ ਪ੍ਰਚੰਡ ਤਿੱਤੈ ਨਾਦ ਬਿਨੋਦ ਕੋੜ ਅਨੰਦ ਸਰਮ ਖੰਡ ਕੀ ਬਾਣੀ ਰੂਪ ਤਿੱਤੈ ਕਾੜ ਤਕੜਿਆ ਬਹੁ ਤਨੂਪ ਤਾ ਕੀ ਆ ਗੱਲਾਂ ਕਥਿਆ ਨਾ ਜਾਏ ਜੇ ਕੋ ਕਹਿ ਪਿਛ ਪਛਤਾਏ ਤਿੱਥੈ ਘੜੀਐ ਸੁਰਤ ਮਤ ਮਨ ਬੁੱਧ ਤਿੱਥੈ ਘੜੀਐ ਸੁਰਾ ਸਿੱਧਾ ਕੇ ਸੁਰਦਾ ਕਰਮਖੰਡ ਕੀ ਬਾਣੀ ਜੋਰ ਤਿੱਥਾ ਹੋਰ ਨਾ ਕੋਈ ਹੋਰ ਤਿੱਥਾ ਜੋਤ ਮਹਾ ਬਲ ਸੂਰ ਤਿੰਨ ਮਹਾਰਾਮ ਰਹਾ ਪਰਪੁਰ ਤਿੱਥਾ ਸੀਤੋ ਸੀਤਾ ਮਹਿਮਾ ਮਾਤਾ ਕੇ ਰੂਪ ਨ ਕਥਨੇ ਜਾਏ ਨਾ ਓਹ ਮਰਹਿ ਨ ਠਾਗੇ ਜਾਹੇ ਜਿਨ ਕੈ ਰਾਮ ਵਸੈ ਮਨ ਮਹਾ ਤਿੱਥ ਭਗਤ ਵਸਹਿ ਕੇ ਲੋਕ ਕਰੈ ਨੰ ਸਚਾ ਮਨ ਸੋਇ ਸਚ ਖੰਡ ਵਸੈ ਨਿਰੰਕਾਰ ਕਰ ਕਰ ਵੇਖੈ ਨਗਨ ਨਿਹਾਲ ਤਿੱਥਾ ਖੰਡ ਮੰਡਲ ਵਰਪੰਡੋ ਜੇ ਕੋ ਕਥੈ ਅੰਤ ਨਾਨਤਾ ਤਿੱਥੈ ਲੋ ਲੋ ਅਕਾਰੋ ਜਿਵ ਜਿਵ ਹੁਕਮ ਤਿ ਵੈ ਤਿ ਵਿਕਾਰੋ ਵੇਖੇ ਗਿਸ ਕਰ ਵਿਚਾਰੋ ਨਾਨਕ ਕਥਨਾ ਕਰੜਾ ਸਾਰ ਜਤ ਪਾਹਰਾ ਤੀਰ ਸੁਨਿਆਰ ਅਹਿਰ ਮਤ ਵੇਦ ਅਥੀਆਰ ਔ ਖਲਾਗਨ ਤਪਤਾ ਓ ਪੰਡਾ ਪਾਓ ਮਰਿ ਤਟ ਟਾਲ ਘੜੀਐ ਸ਼ਬਦ ਸੱਚੇ ਟਕਸਾਲ ਜਿਨ ਕੋ ਨਦਰ ਕਰਮ ਤਿਨ ਕਾਰ ਨਾਮ ਕੋ ਨਦਰਿ ਨਦਰ ਨਿਹਾਲ ਸਲੋਕ ਪਵਣ ਗੁਰੂ ਪਾਣੀ ਪਿੱਤਾ ਮਾਤਾ ਤਰਤਮਾਤਿ ਦਿਵਸ ਰਾਤ ਦੁਇ ਦਾਇ ਦਾਇਆ ਖੇਲਾ ਸਗਲ ਜਗਤ ਚੰਗਿਆਈਆ ਬੁਰਿਆਈਆ ਵਚਾ ਧਰਮ ਹਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨੇ ਨਾਮ ਤੇ ਆਏ ਆ ਗਏ ਮੁਸਕਤ ਖਾਲਾ ਨਾਨਕ ਤੇ ਮੁਖ ਉਜਲੇ ਕੀਤੀ ਛੁਟੀ ਨਾਲ ਵਾਹਿ ਗੁਰਜੀਕਾ ਖਾਲਸਾ ਵਾਹਿ ਗੁਰਜੀ ਕੀ ਫਤਿਹ